ਹਾਂਜੀ, ਅੱਜ ਫਿਰ ਇੱਕ ਨਵੀਂ ਨੌਕਰੀ ਦੀ ਅਪਡੇਟ ਲੈ ਕੇ ਹਾਜ਼ਰ ਹੋਏ ਹਾਂ। BSF ਦੇ ਵਿੱਚ ਨੌਕਰੀ ਕਰਨ ਦਾ ਤੁਹਾਨੂੰ ਸੁਨਹਿਰੀ ਮੌਕਾ ਮਿਲ ਰਿਹਾ ਹੈ। ਮੋਟੀ ਤਨਖਾਹ ਇਹਦੇ ਵਿੱਚ ਮਿਲਣੀ ਹੈ। ਸਰਹੱਦੀ ਸੁਰੱਖਿਆ ਫੋਰਸ BSF ਨੇ ਕਾਂਸਟੇਬਲ ਤੇ ਹੈੱਡ ਕਾਂਸਟੇਬਲ ਦੇ 100 ਤੋਂ ਵੱਧ ਅਹੁਦਿਆਂ ਤੇ ਭਰਤੀਆਂ ਕੱਢੀਆਂ ਨੇ। ਉਮੀਦਵਾਰਾਂ ਨੂੰ ਇਸ ਭਰਤੀ ਲਈ ਆਫਲਾਈਨ ਅਪਲਾਈ ਕਰਨਾ ਹੋਏਗਾ। ਇਸ ਤੋਂ ਪਹਿਲਾਂ ਵੀਡੀਓ ਦੇ ਵਿੱਚ ਅੱਗੇ ਵਧੀਏ, ਜਿਹੜੇ ਦੋਸਤ ਅੱਜ ਸਾਡੇ YouTube channel ਤੇ ਨਵੇਂ ਜੁੜੇ ਨੇ, ਚੈਨਲ ਦੇ ਸਾਹਮਣੇ ਲੱਗੇ ਸਬਸਕ੍ਰਾਈਬ ਬਟਨ ਨੂੰ ਦਬਾ ਲੈਣ ਤੇ ਬੈਲ ਆਈਕਨ ਆਲ ਤੇ ਜ਼ਰੂਰ SET ਕਰ ਲੈਣ, ਤਾਂ ਜੋ ਹਰ ਇੱਕ ਨੌਕਰੀ ਦੀ ਅਪਡੇਟ ਤੁਹਾਨੂੰ ਸਮੇਂ ਸਿਰ ਮਿਲ ਸਕੇ। ਅਹੁਦਿਆਂ ਦਾ ਵੇਰਵਾ ਜਾਣ ਲਓ। ਹੈੱਡ ਕਾਂਸਟੇਬਲ ਜਨਰੇਟਰ ਮਕੈਨਿਕ 24 ਜਿਹੜੀ ਪੋਸਟਾਂ ਆਈਆਂ ਨੇ। ਹੈੱਡ ਕਾਂਸਟੇਬਲ ਜਨਰੇਟਰ ਆਪਰੇਟਰ ਦੀਆਂ 18 ਪੋਸਟਾਂ ਆਈਆਂ ਨੇ। ਹੈੱਡ ਕਾਂਸਟੇਬਲ ਵਾਇਰਮੈਨ ਲਾਈਨਮੈਨ ਭਰਤੀ ਸੇਵਾਵਾਂ 24 ਜਿਹੜੀ ਪੋਸਟਾਂ ਆਈਆਂ ਨੇ। ਹੈੱਡ ਕਾਂਸਟੇਬਲ ਇਲੈਕਟ੍ਰੀਸ਼ੀਅਨ ਇਲੈਕਟ੍ਰੀਕਲ ਪੰਜ ਜਿਹੜੀਆਂ ਪੋਸਟਾਂ ਭਰੀਆਂ ਜਾਣੀਆਂ ਨੇ। ਹੈੱਡ ਕਾਂਸਟੇਬਲ ਕਾਰਪੈਂਟਰ ਤੇ ਰਾਜ ਮਿਸਤਰੀ ਚਾਰ ਇਹਦੇ ਵਿੱਚ ਪੋਸਟਾਂ ਭਰੀਆਂ ਜਾਣੀਆਂ ਨੇ। ਹੈੱਡ ਕਾਂਸਟੇਬਲ ਪੰਪ ਆਪਰੇਟਰ ਦੀਆਂ ਪੰਜ ਪੋਸਟਾਂ ਭਰੀਆਂ ਜਾਣੀਆਂ ਨੇ। ਹੈੱਡ ਕਾਂਸਟੇਬਲ ਪਾਇਨੀਅਰ 11 ਜਿਹੜੀ ਪੋਸਟਾਂ ਇਹਦੇ ਵਿੱਚ ਭਰੀਆਂ ਜਾਣੀਆਂ ਨੇ। ਕਾਂਸਟੇਬਲ ਜਨਰੇਟਰ ਆਪਰੇਟਰ ਦੀਆਂ 22 ਪੋਸਟਾਂ ਭਰੀਆਂ ਜਾਣੀਆਂ ਨੇ। ਕਾਂਸਟੇਬਲ ਜਨਰੇਟਰ ਮਕੈਨਿਕ ਦੀਆਂ ਵੀ ਸੱਤ ਪੋਸਟਾਂ ਜਿਹੜੀਆਂ ਭਰੀਆਂ ਜਾਣੀਆਂ ਨੇ। ਕਾਂਸਟੇਬਲ ਲਾਈਨਮੈਨ ਦੀਆਂ ਤਿੰਨ ਪੋਸਟਾਂ ਇਹਦੇ ਵਿੱਚ ਭਰੀਆਂ ਜਾਣੀਆਂ ਨੇ। ਕੁੱਲ ਜਿਹੜੇ ਯਾਨੀ 123 ਪੋਸਟਾਂ ਭਰੀਆਂ ਜਾਣੀਆਂ ਨੇ। ਸੋ ਸਿੱਖਿਆ ਯੋਗਤਾ ਇਹਦੇ ਵਿੱਚ ਰਹਿਣ ਵਾਲੀ ਹੈ, ਉਮੀਦਵਾਰ 10ਵੀਂ ਪਾਸ ਤੇ ਸੰਬੰਧਿਤ ਟ੍ਰੇਡ ਦੇ ਵਿੱਚ ITI ਦੀ ਡਿਗਰੀ ਲੈ ਚੁੱਕਿਆ ਹੋਵੇ। ਇਸ ਦੇ ਨਾਲ ਹੀ ਸੰਬੰਧਿਤ ਟ੍ਰੇਡ ਦੇ ਵਿੱਚ 2 ਸਾਲ ਦਾ ਉਹਨੂੰ ਤਜਰਬਾ ਵੀ ਹੋਣਾ ਚਾਹੀਦਾ ਹੈ। ਉਮਰ ਜਿਹੜੀ ਹੈ ਉਮੀਦਵਾਰ ਦੀ 52 ਸਾਲ ਤੈਅ ਕੀਤੀ ਗਈ ਹੈ। ਆਖਰੀ ਤਰੀਕ ਜਿਹੜੀ ਹੈ 26 ਅਗਸਤ 2025 ਤੱਕ ਤੁਸੀਂ ਅਪਲਾਈ ਕਰ ਸਕਦੇ ਹੋ, ਭਾਵ ਕਿ ਤੁਹਾਨੂੰ ਖੁੱਲ੍ਹਾ ਸਮਾਂ ਜਿਹੜਾ ਉਹ ਦਿੱਤਾ ਜਾ ਰਿਹਾ ਹੈ। ਤਨਖਾਹ ਜਿਹੜੀ ਹੈ ਹੈੱਡ ਕਾਂਸਟੇਬਲ ਦੀ 25,500 ਤੋਂ ਲੈ ਕੇ 81,100 ਰੁਪਏ ਹਰ ਮਹੀਨੇ ਤਨਖਾਹ ਮਿਲੇਗੀ। ਕਾਂਸਟੇਬਲ ਦੀ 21,700 ਤੋਂ ਲੈ ਕੇ 69,100 ਰੁਪਏ ਹਰ ਮਹੀਨੇ ਤਨਖਾਹ ਮਿਲੇਗੀ। ਅਪਲਾਈ ਕਿਵੇਂ ਕਰਨਾ ਹੈ? ਤੁਸੀਂ ਉਮੀਦਵਾਰ ਐਪਲੀਕੇਸ਼ਨ ਨੂੰ ਪੂਰੀ ਤਰ੍ਹਾਂ ਭਰ ਕੇ ਇਸ ਪਤੇ ਤੇ ਭੇਜਣ: Recruitment Branch, Directorate General BSF, Block 10, CGO Complex, Lodhi Road, ਨਵੀਂ ਦਿੱਲੀ 110003। ਇਸ ਪਤੇ ਤੇ ਜਿਹੜਾ ਪੂਰਾ ਫਾਰਮ ਭਰ ਕੇ ਤੁਸੀਂ ਆਪਣੇ ਡਾਕੂਮੈਂਟ ਨਾਲ ਨੱਥੀ ਕਰਕੇ ਭੇਜ ਦੇਣੇ ਹੈ, ਤਾਂ ਜੋ ਤੁਸੀਂ ਸਮੇਂ ਸਿਰ ਇਸ ਨੌਕਰੀ ਤੇ ਅਹੁਦੇਦਾਰ ਹੋ ਸਕੋ। ਸੋ ਇਸੇ ਤਰ੍ਹਾਂ ਨਿਤ ਨਵੀਆਂ ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਹਮੇਸ਼ਾ ਸਬਸਕ੍ਰਾਈਬ ਕਰਕੇ ਰੱਖਣਾ ਹੈ ਆਪ ਤੇ ਨਾਲ ਹੋਰਨਾਂ ਨੂੰ ਵੀ ਕਰਵਾਉਣਾ ਹੈ, ਤਾਂ ਜੋ ਕਿਸੇ ਤੋਂ ਵੀ ਇਹ ਮੌਕੇ ਜਿਹੜੇ ਖੁੰਝ ਨਾ ਜਾਣ। ਸੋ ਮਿਲਦੇ ਆ ਇੱਕ ਹੋਰ ਨਵੀਂ ਨੌਕਰੀ ਦੀ ਅਪਡੇਟ ਦੇ ਨਾਲ। ਦਿਓ ਇਜਾਜ਼ਤ, ਧੰਨਵਾਦ।